ਤਕੋਨਾ ਬਣਾ ਕੇ ਰਕਬਾ ਕੱਢਣ ਦਾ ਫਾਰਮੂਲਾ ਇੱਕ ਹੈਗਾ ਆਪਣੇ ਲਈ, ਆਧਾਰ ਗੁਣਾ ਲੰਬ ਬਟਾ ਦੋ।
ਜੀ।
ਇਹ ਜਿਉਂ ਜਿਉਂ ਆਪਾਂ ਅੱਗੇ ਜਾਈ ਜਾਵਾਂਗੇ, ਇਹਦਾ ਫਾਸਲਾ ਘਟੀ ਜਾਣਾ ਹੈ ਇਹਦਾ। ਇਹ ਚ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਬਿਲਕੁਲ ਐਕੂਰੇਟ ਰਕਬਾ ਨਿਕਲੂਗਾ।
ਠੀਕ
ਇਹਦੀਆਂ ਕਨਾਲਾਂ ਬਣਾਉਣੀਆਂ ਨੇ, ਉਸ ਤੋਂ ਬਾਅਦ ਜਿੰਨੇ ਮਰਲੇ ਬਣ ਗਏ ਉਹਨੂੰ ਵੀਹ ਤੇ ਵੰਡ ਕੇ ਕਨਾਲਾਂ ਬਣ ਜਾਣਗੀਆਂ ਜੀ। ਇਸ ਹਿਸਾਬ ਨਾਲ ਆਪਾਂ ਇਹਦਾ ਟੋਟਲ ਪਲਾਟ ਦਾ, ਖੇਤ ਦਾ, ਜਿਵੇਂ ਵੀ ਖੇਤਰਫਲ ਕੱਢਣਾ ਆਪਾਂ ਉਹ ਕੱਢ ਸਕਦੇ ਹਾਂ।
ਠੀਕ ਹੈ ਜੀ।
ਵਿੰਗੇ ਟੇਢੇ ਖੇਤ, ਜਿਹੜਾ ਪੰਜ ਖੁੰਝਾ ਖੇਤ ਹੈ ਉਹਦਾ ਰਕਬਾ ਕੱਢ ਸਕਦੇ ਹਾਂ।
ਠੀਕ ਹੈ ਜੀ, ਠੀਕ ਠੀਕ ਠੀਕ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਸੀਂ ਇਹ ਡਾਇਗਰਾਮ ਦੇਖ ਹੀ ਰਹੇ ਹੋਵੋਗੇ, ਅਸੀਂ ਨੇ ਕਲੀ ਪਾ ਕੇ ਇੱਕ ਡਾਇਗਰਾਮ ਬਣਾਇਆ ਹੋਇਆ। ਇਹ ਇੱਕ ਖੇਤ ਆ ਆਪਣਾ, ਜਿਵੇਂ ਕਈ ਵਾਰ ਵਿੰਗਾ ਟੇਢਾ ਖੇਤ ਹੁੰਦੀ ਆ, ਆਪਣੀ ਜ਼ਮੀਨ ਹੁੰਦੀ ਆ, ਤੇ ਇਹਦੀ ਆਪਾਂ ਅੱਜ ਤੁਹਾਨੂੰ ਮਿਣਤੀ ਕਰਨੀ ਸਿਖਾਵਾਂਗੇ। ਓਨੇ ਖੇਤ ਹੋਣ, ਟੇਢੇ ਹੋਣ, ਅਸੀਂ ਇੱਕ ਕਲੀ ਪਾ ਕੇ ਇੱਕ ਆਰਟੀਫਿਸ਼ੀਅਲ ਖੇਤ ਤਿਆਰ ਕੀਤਾ ਤੇ ਇਹਦੇ ਨਾਲ ਹੁਣ ਤੁਸੀਂ ਦੇਖ ਹੀ ਰਹੇ ਹੋਵੋਗੇ, ਇਹ ਅਸੀਂ ਇੱਕ ਰੱਸੀ ਵੀ ਲਾਈ ਹੋਈ ਆ। ਇਹਦੀ ਇੱਕ ਮੇਖ ਗੱਡੀ ਹੋਈ ਆ ਇੱਧਰ, ਇਹ ਮੇਖ ਦੇਖ ਰਹੇ ਹੋ ਤੁਸੀਂ, ਇੱਕ ਮੇਖ ਇੱਥੇ ਆ, ਇੱਕ ਉਹ ਸਿਰੇ ਤੇ ਆ, ਉਧਰ ਦਿਖਾ ਦੇ ਦੋਸਤ, ਉਹ ਲਾਸਟ ਕੋਨਾ ਦਿਖ ਰਿਹਾ। ਤੇ ਇੱਥੋਂ ਹੁਣ ਆਪਣੇ ਕੀ ਆ, ਤੁਸੀਂ ਇਸ ਡਾਇਗਰਾਮ ਨੂੰ ਦੇਖ ਕੇ ਸਮਝ ਗਏ ਹੋਵੋਗੇ, ਇਹ ਤਿੰਨ ਤਕੋਨਾਂ ਬਣ ਗਈਆਂ। ਇੱਕ ਖੇਤ ਇਹ ਬਣ ਗਿਆ, ਇੱਕੋ ਖੇਤ ਦੇ ਵਿੱਚ ਤਿੰਨ ਤਕੋਨਾਂ, ਇੱਕ ਤਕੋਨ ਇਹ ਬਣਾ ਲਈ ਅਸੀਂ ਨੇ, ਇੱਕ ਇਹ, ਇੱਕ ਇਹ। ਹੁਣ ਸਾਡੇ ਕੋਲ ਫਿੱਤਾ ਹੈ, ਫਿੱਤੇ ਨਾਲ ਤੁਹਾਨੂੰ ਵਿਦ ਪ੍ਰੂਫ ਦੇ ਨਾਲ ਸਰ ਕਰਕੇ ਦਿਖਾਉਣਗੇ ਵੀ ਅਸੀਂ ਟੇਢੇ ਮੇਢੇ ਖੇਤ ਦੀ ਕਿਵੇਂ ਮਿਣਤੀ ਕਰ ਸਕਦੇ ਹਾਂ।
ਆਪਾਂ ਨੇ ਵਿੰਗਾ ਟੇਢਾ ਖੇਤ ਹੁੰਦਾ ਜਾਂ ਕੋਈ ਪਲਾਟ ਹੁੰਦਾ ਹੈ, ਉਹਦਾ ਜਦੋਂ ਆਪਾਂ ਰਕਬਾ ਕੱਢਣਾ ਹੈ ਨਾ, ਤੇ ਹੁਣ ਜਿਹੜਾ ਚਾਰ ਚੁਫੇਰੇ ਅਸੀਂ ਖੇਤ ਬਣਾਇਆ ਹੋਇਆ ਚੌਰਸ, ਇਹ ਪੰਜ ਖੁੰਝਾ ਖੇਤ ਬਣ ਗਿਆ ਆਪਣਾ।
ਠੀਕ, ਹਾਂਜੀ ਹਾਂ, ਹਾਂਜੀ,
ਪੰਜ ਖੁੰਝੇ ਖੇਤ ਦਾ ਆਪਾਂ ਰਕਬਾ ਕੱਢਣਾ ਜਿਹੜਾ, ਇਹ ਆਪਾਂ ਤਕੋਨਾ ਬਣਾ ਕੇ ਇਹਦਾ ਰਕਬਾ ਕੱਢ ਸਕਦੇ ਹਾਂ।
ਠੀਕ ਠੀਕ ਹੈ ਜੀ।
ਤਕੋਨਾ ਬਣਾ ਕੇ ਰਕਬਾ ਕੱਢਣ ਦਾ ਫਾਰਮੂਲਾ ਇੱਕ ਹੈਗਾ ਆਪਣੇ ਲਈ, ਆਧਾਰ ਗੁਣਾ ਲੰਬ ਬਟਾ ਦੋ।
ਜੀ।
ਹੁਣ ਆਧਾਰ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਲੰਬੀ ਬਾਹੀ ਹੈ ਤਕੋਨ ਦੇ ਵਿੱਚ, ਉਹਨੂੰ ਆਧਾਰ ਮੰਨ ਲੈਂਦੇ ਆਪਾਂ, ਪਰ ਲੰਬ ਕੱਢਣ ਦਾ ਤਰੀਕਾ ਆਮ ਨਹੀਂ ਪਤਾ ਹੈ।
ਹਾਂਜੀ ਹਾਂ,
ਲੰਬ ਕੱਢਣ ਦਾ ਤਰੀਕਾ ਜਿਹੜਾ ਤੁਹਾਨੂੰ ਉਹ ਮੈਂ ਦੱਸੂਗਾ ਵੀ ਕਿਵੇਂ ਲੰਬ ਕੱਢਣਾ ਹੈ।
ਠੀਕ ਆ ਜੀ। ਜੀ ਜੀ ਜੀ
ਜਿਹੜਾ ਲੰਬ ਕੱਢਣਾ ਤੇ ਇਹਦਾ ਖੇਤਰਫਲ ਕਿਵੇਂ ਨਿਕਲੂਗਾ ਸਾਰੇ ਖੇਤ ਦਾ, ਉਹ ਤੁਹਾਨੂੰ ਮੈਂ ਦੱਸ ਰਿਹਾ ਵੀ ਲੰਬ ਕਿਵੇਂ ਕੱਢਣਾ ਹੈ।
ਠੀਕ ਹੈ ਸਰ,
ਲੰਬ ਕੱਢਣਾ ਹੁਣ ਤੁਸੀਂ ਇਹ ਕੈਚ ਕਰਨਾ, ਮੈਂ ਦੱਸੂਗਾ, ਤੁਸੀਂ ਉਹ ਕੈਚ ਕਰਨੀ ਹੈ ਗੱਲ, ਉਸ ਹਿਸਾਬ ਨਾਲ ਤੁਸੀਂ ਫਿਰ ਸਾਰੇ ਵਿੰਗੇ ਟੇਢੇ ਖੇਤਾਂ ਦਾ, ਪਲਾਟਾਂ ਦਾ ਰਕਬਾ ਕੱਢ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਖੇਤ ਸੀ ਵਿੰਗੇ ਟੇਢੇ, ਅਸੀਂ ਆਹ ਤਕੋਣ ਬਣਾਈ ਹੈ, ਇਹਦੇ ਵਿੱਚ ਅਸੀਂ ਆਹ ਜਿਹੜਾ ਰੱਸੀ ਬੰਨੀ ਹੋਈ ਹੈ, ਇਹ ਸਾਡੇ ਲਈ ਆਧਾਰ ਆ ਗਿਆ ਜੀ।
ਹਾਂਜੀ,
ਆਧਾਰ ਤੇ ਹੁਣ ਆਪਾਂ ਲੰਬ ਗੇਰਨਾ ਹੈ। ਲੰਬ ਗੇਰਨ ਦਾ ਜਿਹੜਾ ਤਰੀਕਾ ਹੈ ਜੀ, ਉਹ ਇਸ ਹਿਸਾਬ ਨਾਲ ਹੈ ਵੀ ਆਪਾਂ ਇਹ ਰੱਸੀ ਦੇ ਤੁਰਨਾ ਸ਼ੁਰੂ ਕਰ ਲਿਆ, ਇਹ ਜਿਉਂ ਜਿਉਂ ਆਪਾਂ ਅੱਗੇ ਜਾਈ ਜਾਵਾਂਗੇ ਇਹਦਾ ਫਾਸਲਾ ਘਟੀ ਜਾਣਾ ਹੈ। ਫਾਸਲਾ ਘਟ ਗਿਆ, ਇਹ ਇੱਥੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਗਿਆ ਫਾਸਲਾ। ਜਿੱਥੇ ਘੱਟ ਤੋਂ ਘੱਟ ਫਾਸਲਾ ਆ ਗਿਆ ਆਪਣਾ, ਉਹ ਆਧਾਰ ਦੇ ਉੱਤੇ ਲੰਬ ਬਣ ਗਿਆ। ਜਦੋਂ ਇੱਧਰ ਨੂੰ ਜਾਵਾਂਗੇ ਤਾਂ ਵੀ ਵਧਣਾ ਸ਼ੁਰੂ ਹੁੰਦਾ, ਇੱਧਰ ਨੂੰ ਜਾਂਦੇ ਫਿਰ ਵੀ ਵਧਣਾ ਸ਼ੁਰੂ ਹੋ ਗਿਆ। ਘੱਟ ਤੋਂ ਘੱਟ ਫਾਸਲਾ ਸਾਡਾ ਉਰੇ ਆ ਗਿਆ ਬਾਰਾਂ ਫੁੱਟ ਤਿੰਨ ਇੰਚ। ਆਧਾਰ ਦੀ ਲੰਬਾਈ ਮਿਣ ਕੇ ਟੋਟਲ ਕਿੰਨੀ ਬਣ ਗਈ, ਉਹਨੂੰ ਲੰਬ ਨਾਲ ਗੁਣਾ ਕਰਕੇ ਬਟਾ ਦੋ ਕਰਕੇ ਆਪਣਾ ਇਹਦਾ ਖੇਤਰਫਲ ਨਿਕਲ ਗਿਆ ਜੀ। ਇਸ ਤਰ੍ਹਾਂ ਹੀ ਇਸ ਪਲਾਟ ਦੇ ਵਿੱਚ ਇੱਕ ਹੋਰ ਤਕੋਣ ਬਣ ਗਈ ਸਾਡੀ, ਉਹ ਆ ਇੱਧਰ ਆ ਗਈ।
ਠੀਕ ਹੈ ਜੀ,
ਇਹਦਾ ਖੇਤਰਫਲ ਕੱਢਣਾ ਜਦੋਂ ਆਪਾਂ ਨੇ ਜੀ, ਉਧਰਲੇ ਪਾਸੇ ਖੁੰਝੇ ਤੇ ਆਪਾਂ ਫਿੱਤਾ ਫੜਾ ਦਾਂਗੇ ਜ਼ੀਰੋ ਵਾਲਾ ਪੁਆਇੰਟ, ਇੱਥੋਂ ਫੀਤਾ ਫੜਾ ਕੇ ਫਿਰ ਆਪਾਂ ਇੱਥੋਂ ਤੁਰਨਾ ਸ਼ੁਰੂ ਕਰਤੇ ਜੀ। ਘੱਟ ਤੋਂ ਘੱਟ ਹੈ ਜੀ ਇਹ, ਫੇਰ ਵਧਣਾ ਸ਼ੁਰੂ ਹੋ ਗਿਆ ਜੀ ਗਾਹਾਂ ਰੱਸੀ ਤੇ।
ਸਰ
ਜਿੱਥੋਂ ਘੱਟ ਤੇ ਘੱਟ ਫਾਸਲਾ ਆ ਗਿਆ, ਇੱਥੇ ਲੰਬ ਬਣ ਗਿਆ। ਇਹ ਬਣ ਗਿਆ ਸਾਡੇ ਲਈ ਛੇ ਫੁੱਟ ਜੀ। ਇਸੇ ਆਧਾਰ ਦੀ ਲੰਬਾਈ ਪਹਿਲਾਂ ਮਿਣੀ ਹੋਈ ਆਪਾਂ ਨੇ ਜੀ, ਉਸ ਲੰਬਾਈ ਨੂੰ ਇਹਦੇ ਆਧਾਰ ਨਾਲ ਗੁਣਾ ਕਰ ਦਾਂਗੇ।
ਠੀਕ ਹੈ ਜੀ।
ਜੇ ਇਕੱਠਾ ਇਹਦਾ ਚੌਰਸ ਖੇਤ ਦਾ ਕੱਢਣਾ ਹੈ, ਇਹਨੂੰ ਆਧਾਰ ਨੂੰ ਮੰਨ ਕੇ ਆਧਾਰ ਗੁਣਾ ਇੱਕ ਲੰਬ ਤੇ ਦੋ ਲੰਬਾਂ ਨੂੰ ਆਪਾਂ ਗੁਣਾ ਜਮ੍ਹਾਂ ਕਰਕੇ ਫਿਰ ਇਹਦਾ ਖੇਤਰਫਲ ਪੂਰੇ ਚੌਰਸ ਦਾ ਵੀ ਕੱਢ ਸਕਦੇ ਆ।
ਠੀਕ ਹੈ ਜੀ।
ਇਹਦਾ ਖੇਤਰਫਲ ਕੱਢ ਰਹੇ, ਇਸ ਨੂੰ ਆਪਾਂ ਤੀਜੀ ਤਕੋਣ ਦਾ ਖੇਤਰਫਲ ਕੱਢ ਸਕਦੇ ਆ ਜੀ।
ਠੀਕ ਹੈ ਜੀ।
ਇਸ ਹਿਸਾਬ ਨਾਲ ਆਪਣੇ ਲਈ ਇਹ ਟੋਟਲ ਖੇਤ ਦਾ ਖੇਤਰਫਲ ਨਿਕਲ ਗਿਆ ਜੀ।
ਆ
ਹਾਂ, ਤੀਜੀ ਤਕੋਣ ਦਾ ਵੀ ਖੇਤਰਫਲ ਫਿਰ ਆਪਣੇ ਲਈ ਆਹ ਆਧਾਰ ਬਣ ਜੂ ਜੀ। ਤੀਜੀ ਤਕੋਣ ਦਾ ਖੇਤਰਫਲ ਕੱਢਣ ਵਾਸਤੇ ਆਹ ਜਿਹੜੇ ਖੁੰਝੇ ਤੋਂ ਆਪਣੇ ਲਈ ਲੰਬੀ ਬਾਹੀ ਆਹ ਹੈ ਜੀ, ਇਹਨੂੰ ਆਧਾਰ ਮੰਨ ਲਿਆ ਆਪਾਂ ਨੇ, ਇਹਦੀ ਲੰਬਾਈ ਮਿਣ ਕੇ ਆਹ ਲੰਬ ਗੇਰ ਲਾਂਗੇ ਇੱਥੇ ਜੀ ਖੁੰਝੇ ਤੋਂ।
ਠੀਕ।
ਇਹ
ਮਤਲਬ ਦੋਸਤੋ ਤੁਸੀਂ ਨੇ ਇਹ ਕਰਨਾ ਤੇ ਜਿਹੜਾ ਹੀ ਇੱਥੇ ਪਿੱਤਾ ਨੀਚੇ ਜਿੱਥੇ ਇਹ ਮੁੰਡੇ ਨੇ ਲਾਇਆ ਨਾ, ਇਹ ਤਕੋਣ ਦਾ ਖੂੰਜੇ 'ਚ ਆਪਾਂ ਨੇ ਲਾਉਣਾ। ਜਦੋਂ ਇੱਧਰ ਖੂੰਜੇ 'ਚ ਲਾ ਲਿਆ।
ਇੱਧਰ ਵਧਣਾ ਸ਼ੁਰੂ ਹੋ ਗਿਆ, ਇੱਥੇ ਇੱਥੇ ਦਸ ਫੁੱਟ ਆ ਗਿਆ ਇਹ। ਇਹਨੂੰ ਆਧਾਰ ਮੰਨ ਕੇ ਇਹਨੂੰ ਮਿਣ ਕੇ ਇਹਦੇ ਨਾਲ ਗੁਣਾ ਕਰਕੇ ਆਧਾਰ ਗੁਣਾ ਲੰਬ ਬਟਾ ਦੋ ਕਰਕੇ ਇਹਦਾ ਖੇਤਰਫਲ ਨਿਕਲੂ। ਇਹ ਸਕੁਅਰ ਫੁੱਟਾਂ 'ਚ ਆਪਣੇ ਨਿਕਲਿਆ ਰਕਬਾ।
ਠੀਕ ਹੈ ਜੀ।
ਇਹ ਸਕੁਅਰ ਫੁੱਟਾਂ ਦੇ ਜੇ ਆਪਾਂ ਨੇ ਟੋਟਲ ਮਰਲੇ ਬਣਾਉਣੇ ਨੇ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਵੰਡ ਕੇ ਇਹਦੇ ਮਰਲੇ ਬਣ ਜਾਣਗੇ ਜੀ।
ਠੀਕ ਹੈ ਜੀ।
ਤੇ ਜੇ ਆਪਾਂ ਨੇ ਇਹਦੀਆਂ ਕਨਾਲਾਂ ਬਣਾਉਣੀਆਂ ਨੇ, ਉਸ ਤੋਂ ਬਾਅਦ ਜਿੰਨੇ ਮਰਲੇ ਬਣ ਗਏ ਉਹਨੂੰ ਵੀਹ ਤੇ ਵੰਡ ਕੇ ਕਨਾਲਾਂ ਬਣ ਜਾਣਗੀਆਂ ਜੀ। ਇਸ ਹਿਸਾਬ ਨਾਲ ਆਪਾਂ ਇਹਦਾ ਟੋਟਲ ਪਲਾਟ ਦਾ, ਖੇਤ ਦਾ ਜਿਵੇਂ ਵੀ ਖੇਤਰਫਲ ਕੱਢਣਾ ਆਪਾਂ ਉਹ ਕੱਢ ਸਕਦੇ ਹਾਂ ਵਿੰਗੇ ਟੇਢੇ ਖੇਤ ਦਾ।
ਠੀਕ ਹੈ ਜੀ।
ਇਹ 'ਚ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਊ, ਬਿਲਕੁਲ ਐਕੂਰੇਟ ਰਕਬਾ ਨਿਕਲੂ।
ਠੀਕ
ਕੱਢ ਕੇ ਇਹਨੂੰ ਜੋੜ ਲਾਂਗੇ ਜੀ।
ਠੀਕ ਹੈ ਜੀ।
ਤਕੋਨਾਂ ਦਾ ਰਕਬਾ ਕੱਢ ਕੇ ਅੱਡ ਅੱਡ ਜੋੜ ਕੇ ਤਿੰਨ ਤਕੋਨਾਂ ਬਣ ਗਏ। ਇਸ ਚੌਰਸ ਪੰਜ ਖੁੰਝੇ ਖੇਤ ਦੇ ਵਿੱਚ ਤਿੰਨ ਤਕੋਨਾਂ ਬਣ ਗਈਆਂ ਜੀ।
ਹਾਂ ਹਾਂਜੀ ਹਾਂ।
ਤਿੰਨ ਤਕੋਨਾਂ ਦਾ ਰਕਬਾ ਜਦੋਂ ਆਪਾਂ ਟੋਟਲ ਕੱਢਦੇ ਹਾਂ ਜੀ, ਉਹਨੂੰ ਜੋੜ ਲਾਂਗੇ ਕੱਲੀ ਕੱਲੀ ਤਕੋਨ ਦਾ ਕੱਢ ਕੇ, ਟੋਟਲ ਰਕਬਾ ਆਪਣਾ ਇਹ ਪੰਜ ਖੁੰਝੇ ਖੇਤ ਦਾ ਨਿਕਲਿਆ ਹੋਊਗਾ ਜੀ।
ਠੀਕ ਠੀਕ ਆ। ਠੀਕ ਆ ਜੀ। ਠੀਕ ਠੀਕ।
ਹਾਂਜੀ,
ਉਹ ਤਿੰਨਾਂ ਤਕੋਨਾਂ ਦਾ ਜੋੜ ਹੋ ਜਾਊਗਾ।
ਜੋੜ ਹੋ ਜੂਗਾ ਜੀ, ਤਿੰਨੇ ਤਕੋਨਾਂ ਦਾ ਜੋੜ ਹੋ ਕੇ ਆਪਣਾ ਪੰਜ ਭੁਜਾ ਜਿਹੜੇ ਖੇਤ ਹੈ ਇਹਦਾ ਰਕਬਾ ਨਿਕਲ ਜੂ ਜੀ।
ਹਾਂਜੀ ਠੀਕ ਆ। ਮਤਲਬ ਵੀ ਟੋਟਲ ਇੰਨੀ।
ਲੰਬ ਕੱਢਣ ਦਾ ਤਰੀਕਾ ਜਿਹੜਾ ਆਪਾਂ ਨੂੰ ਆਮ ਨਹੀਂ ਪਤਾ ਹੁੰਦਾ, ਉਹ ਲੰਬ ਕੱਢਣ ਦਾ ਤਰੀਕਾ ਮੈਂ ਤੁਹਾਨੂੰ ਸਮਝਾਇਆ ਵੀ ਤਕੋਣ ਦੇ ਵਿੱਚ ਲੰਬ ਕਿਵੇਂ ਕੱਢਣਾ ਹੈ। ਜਦੋਂ ਆਧਾਰ ਗੁਣਾ ਲੰਬ ਬਟਾ ਦੋ, ਇਹ ਫਾਰਮੂਲਾ ਆਮ ਹਰ ਇੱਕ ਬੰਦੇ ਨੂੰ ਪਤਾ ਹੀ ਹੈ, ਉਹਦੇ ਹਿਸਾਬ ਨਾਲ ਇਹ ਖੇਤਰਫਲ ਨਿਕਲ ਜਾਂਦਾ ਤਕੋਣ ਦਾ ਜੀ।
ਹਾਂਜੀ ਹਾਂ। ਠੀਕ ਹੈ ਜੀ।
ਤਕੋਨਾ ਬਣਾ ਕੇ ਆਪਾਂ ਪੰਜ ਗੁਣਾ ਖੇਤ ਜਿਹੜਾ ਪੰਜ ਖੁੰਝਾ ਖੇਤ ਹੈ ਉਹਦਾ ਰਕਬਾ ਕੱਢ ਸਕਦੇ ਹਾਂ।
ਠੀਕ ਹੈ ਜੀ। ਠੀਕ ਠੀਕ ਠੀਕ। ਬਾਕੀ ਦੋਸਤੋ ਤੁਸੀਂ ਟਰਾਈ ਕਰਕੇ ਦੇਖਿਓ, ਜੇ ਨਹੀਂ ਵੀ ਪਤਾ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਦੁਬਾਰਾ ਦੱਸਿਓ। ਤੇ ਇਹ ਕੋਈ ਵੀ ਖੂੰਜਾ, ਮਤਲਬ ਇਹ ਖੂੰਜੇ ਚੋਂ ਲੈ ਕੇ ਉਹ ਸਾਹਮਣੇ ਸਰ ਖੜੇ ਨੇ, ਠੀਕ ਆ, ਉਹਨੂੰ ਆਧਾਰ ਮੰਨਿਆ ਹੋਇਆ। ਠੀਕ ਆ। ਤਿੰਨੇ ਤਕੋਨਾਂ ਦਾ ਹਰੇਕ ਖੂੰਜੇ 'ਚ ਅਸੀਂ ਮੇਨ ਪੁਆਇੰਟ ਰੱਖ ਕੇ ਵੀ ਅਸੀਂ ਨੇ ਲੰਬ ਦੀ ਲੰਬਾਈ ਕੱਢੀ ਆ। ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਜਿਵੇਂ ਸਰ ਨੇ ਫਾਰਮੂਲਾ ਦੱਸਿਆ, ਇੱਕ ਵਾਰ ਟਰਾਈ ਕਰਕੇ ਦੇਖਿਓ। ਤੁਸੀਂ ਵੀ ਇੱਕ ਛੋਟਾ ਜਿਹਾ ਡਾਇਗਰਾਮ ਬਣਾ ਕੇ ਦੇਖਿਓ, ਜੇ ਨਹੀਂ ਪਤਾ ਲੱਗਿਆ ਤਾਂ ਕਮੈਂਟ ਕਰਿਓ। ਜੇ ਤੁਹਾਡਾ ਕੋਈ ਹੋਰ ਸਵਾਲ ਹੋਇਆ ਤਾਂ ਅਸੀਂ ਉਸ ਬੇਸ ਤੇ ਦੁਬਾਰਾ ਵੀਡੀਓ ਲੈ ਕੇ ਆਵਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਕਿੱਦਾਂ ਦੀ ਲੱਗੀ। ਸੋ ਸ਼ੁਕਰੀਆ, ਮਿਹਰਬਾਨੀ, thank you.